ਕੀ ਗੱਲ ਹੋ ਗਈ ਖਾਲਸਾ ਜੀ? ਗੱਡੀ ਵੱਜੀ ਆ ਜੀ ਬੜੀ ਜ਼ੋਰ ਦੀ। ਕੀ ਹੋ ਗਈ ਨੁਕਸਾਨ ਬਹੁਤ ਹੋ ਗਿਆ ਜੀ ਇਹਨਾਂ ਦਾ।
ਜਾਂਦੇ
ਕੀ ਗੱਲ ਹੋ ਗਈ ਬਾਈ?
ਨਹੀਂ ਲੱਗ ਰਹੀ ਯਾਰ।
ਨੀਂਦ ਆ ਗਈ। ਕਿੱਥੋਂ ਆ ਰਿਹਾ ਸੀ?
ਮੈਂ ਆਇਆ ਸੀ ਆਪਣੇ ਮਹਾਰਾਜ ਤੋਂ ਐਮਪੀ ਤੋਂ ਆਇਆ ਸੀ।
ਮਹਾਰਾਸ਼ਟਰ ਤੋਂ। ਕਿੱਥੇ ਖਾਲੀ ਕਰਨੀ ਸੀ?
ਸ੍ਰੀ ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਸਾਹਿਬ। ਕੀ ਰੈਸਟ ਨਹੀਂ ਹੋਈ?
ਰੈਸਟ ਹੋ ਗਈ ਕੱਲ ਗਰਮੀ ਸੀ ਦੁਪਹਿਰ ਚ ਕੱਲ ਪੈਰਾਂ ਨਾਲ ਮੈਂ ਤਿੰਨ ਚਾਰ ਘੰਟੇ ਗਰਮੀ ਹਾਂ ਗਰਮੀ ਕਰਕੇ।
ਗਰਮੀ ਕਰਕੇ?
ਕੱਲ ਵੀਰੇ ਸੀ ਸ਼ਾਮੀ ਮੈਂ ਅੱਠ ਵਜੇ। ਇੱਕ ਪੈਰ ਫੜ ਕੇ ਤਿੰਨ ਚਾਰ ਘੰਟੇ ਪੈਰ ਤੇ ਲੱਗੇ ਪਰ ਭਰਾ ਦਾ ਨੁਕਸਾਨ ਹੋਇਆ।
ਅੱਛਾ ਅੱਛਾ ਆਪਣਾ ਬਚਾ ਵੀਰੇ।
ਹਾਂਜੀ ਆਪਣਾ ਹੋ ਗਿਆ ਕੋਈ ਨਹੀਂ ਕੋਈ ਨਹੀਂ ਤੇਰਾ ਵੀ ਨਹੀਂ ਨਹੀਂ ਹੋ ਗਿਆ ਨਾ ਬਸ ਫਿਰ ਧੰਨਵਾਦ ਬਹੁਤ ਬਹੁਤ, ਚੜ੍ਹਦੀ ਕਲਾ ਜੀ।
ਕੋਈ ਗੱਲ ਨਹੀਂ। ਹੋਰ ਕੋਈ ਚਾਹ ਚੂਹ ਠੰਡਾ?
ਗੱਪਾ ਗੁੱਪਾ ਤੇ ਨੀ ਲਾਉਣਾ ਨਾ ਜੀ ਬਸ।
ਕਿੰਨਾ ਚਿਰ ਪਹਿਲਾਂ ਲੱਗੀ?
ਇਹ ਤੜਕੇ ਦਾ ਕੰਮ ਹੈ ਸਾ 5 20 25 ਦਾ ਜੀ।
ਹਾਂ ਹਾਂ। ਗੱਡੀ ਲੱਗ ਗਈ ਭਾਈ ਵਿਚਾਰੇ ਨੀਂਦ ਝੋਕ ਲੱਗ ਗਈ ਵਿਚਾਰੇ ਦੇ। ਇੰਜਣ ਥੱਲੇ ਹੋ ਗਿਆ ਹੋਊਗਾ ਡੈਮੇਜ?
ਨਹੀਂ ਜੀ।
ਇੰਜਣ ਉੱਚਾ ਹੁੰਦਾ ਇਹਦਾ?
ਉਹ ਗਈ ਨਾ ਉੱਪਰ ਪਰ ਟਾਇਰ ਥੱਲੇ ਆ ਗਿਆ ਟਾਇਰ ਨੇ ਥੱਲੇ ਲੱਗਣੇ ਚਾਹੀਦੇ ਜੀ ਬਚਾਅ ਹੋ ਗਿਆ ਰਹਿ ਹਾਂਜੀ ਉਹ ਥੱਲੇ ਆਇਆ।
ਉਹਦੇ ਕਰਕੇ? ਜਿਹੜੇ ਆ ਵਿੰਗੇ ਹੋਏ ਆ।
ਇਹ ਵੀ ਲੈਫਟ ਲੈ ਤੋਂ ਚੱਕਾਂਗੇ ਨਾ ਗੱਡੀ ਚੱਕਾਂਗੇ ਆਪਾਂ ਸਿੱਧੇ ਹੋ ਜਾਣੀ ਅਗਲੇ ਦਾ ਨੁਕਸਾਨ ਕਾਫੀ ਹੈ ਜੀ ਅੱਗੋਂ ਅੱਗੋਂ।
ਇਹ ਲਿਫਟ ਵਾਲਾ? ਬਾਈ ਤੁਹਾਡੀ ਗੱਡੀ? ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਠੀਕ ਹੈ।
ਚਾਲੀ ਪੰਜਾਹ ਹਜ਼ਾਰ ਦਾ ਹੈਗਾ ਜੀ।
ਅੱਛਾ ਜੀ।
ਹੈ? ਪੰਜਾਹ ਹਜ਼ਾਰ
ਹਾਂ ਇਹ ਇਹ ਤੋਂ ਘੱਟ ਤਾਂ ਕੀ ਹੋਏਗਾ
ਇਹ ਤਾਂ ਹਾਂਜੀ ਹਾਂਜੀ
ਪੰਜਾਹ ਹਜ਼ਾਰ ਦਾ ਪਾਜ ਤਾਂ ਹੈਗਾ ਕੋਈ ਹੈ ਨਹੀਂ ਗਾ।
ਡਰਾਈਵਰੀ ਲਾਈਨ ਤੇ ਚੈਨਲ ਹੈ ਆਪਣਾ ਤੇ ਉਹਦੀਆਂ ਇਸੇ ਲਾਈਨ ਦੀਆਂ ਹੀ ਪਾਈ ਦੀਆਂ ਵਾ।
ਠੀਕ ਹੈ ਜੀ।
ਘੱਟੋ ਘੱਟ ਪੰਜਾਹ ਹਜ਼ਾਰ ਦਾ।
40 50 ਦਾ ਹੋ ਗਿਆ।
ਬਾਕੀ ਕਮਾਈ ਤਾਂ ਹੈ ਨਹੀਂ
ਗੁਜਰਾਤ ਐਮਪੀ ਤੋਂ ਆਉਂਦੇ ਸੀ ਗੱਡੀ? ਤੁਹਾਡੀ ਮਾ- ਅਹ ਮਾਲਕ ਤੁਸੀਂ ਜੇ? ਕਿੱਥੋਂ ਦੇ?
ਮੱਲਾ ਕੋਈ ਦੂਸਰਾ।
ਬਲ
ਗੱਡੀ ਦਾ ਸਬਦਾ ਹੈਗਾ ਦੋ ਚੱਕਰ ਕਹਿਣਾ ਮੇਰਾ। ਤੇ ਅਜੇ ਅਜੇ ਕਲੀਅਰ ਨਹੀਂ ਹੋਇਆ ਸਾਡਾ ਤੇ ਵੈਸੇ ਮਹਾਰਾਜ ਦੇ ਰੰਗ ਨੇ।
ਹੈਂ ਕਿੱਦਾਂ ਕਿ- ਅਹ ਗੱਡੀ ਫ੍ਰੀ ਨਹੀਂ ਹੋਈ?
ਇਹ ਗੱਡੀ ਦਾ ਸੌਦਾ ਹੋ ਗਿਆ ਇਹਨਾਂ ਦਾ ਮੇਰੇ ਨਾਲ।
ਅੱਛਾ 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 ਅੱਛਾ
ਹਾਂਜੀ ਗੱਡੀ ਮੈਂ ਖਰੀਦ ਦਿੱਤਾ ਇਹਨਾਂ ਤੋਂ।
ਅੱਛਾ ਤੁਹਾਡੇ ਨਾਲ ਸੌਦਾ ਹੋਇਆ ਸੀਗਾ।
ਹਾਂਜੀ
ਇਹ ਹੁਣ ਅਹ, ਜਿਹੜਾ ਨੁਕਸਾਨ ਹੈ।
ਇਹ ਜੀ ਇਹਨਾਂ ਦੇ ਖੱਤ ਚੱਲ ਰਹੀ ਗੱਡੀ ਅੱਧਾ ਤਾਂ ਕਰ ਲਾਂਗੇ।
ਅੱਧਾ ਅੱਧਾ ਹੋਊਗਾ ਹਾਂ।
ਹਾਂਜੀ ਨਹੀਂ ਵਧੀਆ ਬੰਦਾ ਚਲੋ
ਚਲੋ।
ਮੈਂ ਤਾਂ ਵੀ ਸ਼ੁਕਰ।
ਮਾਰਿਆ ਪਰਮਾਤਮਾ ਨੂੰ ਮਿਹਰ ਹੈਗੀ ਯਾਰ ਹੋਰ ਕਿਸੇ ਭੈਣ ਭਰਾ ਮਾਤੜ ਦਾ ਆ ਗਿਆ
ਬਚਾਅ ਹੋ ਗਿਆ ਵੀਰੇ, ਕਿਸੇ ਤੇ ਨਹੀਂ ਚੜੀ। ਹਾਂਜੀ। ਬਾਈ ਡਰਾਈਵਰਾਂ ਤੇ ਪਤਾ ਨਹੀਂ ਕੀ ਕਰੋਪੀ ਚੱਲਣ ਦੀ ਹੈ ਜੀ।
ਫਿਰ ਰੈਸਟ ਕੀਤੀ ਚੱਕਰ ਇੱਕ ਫੇਰ ਜਾ ਕੇ ਬਚਾਅ ਹੋਇਆ ਜੀ।
ਕਿੰਨਵੇਂ ਦਿਨ ਪਹੁੰਚੇ ਸੀਗੇ ਇੱਥੇ ਜੀ?
ਮੈਂ ਤੀਜੇ ਆ ਗਿਆ ਜੀ ਟਾਈਮ ਤਾਂ ਬਹੁਤ ਸੋਹਣਾ ਜਾ ਗਿਆ ਜੀ ਮੈਂ ਜੀ।
ਟਾਈਮ ਤਾਂ ਪੂਰਾ ਖਿੱਚਤਾ ਜੀ।
ਹਾਂਜੀ ਬਹੁਤ ਸੋਹਣਾ ਟਾਈਮ ਲੱਗ ਗਿਆ
ਹਾਂ, ਗੇੜਾ ਬਚਾ ਲਿਆ ਸੀਗਾ ਇੱਕ, ਹੈਂ।
ਹਾਂਜੀ ਬਸ ਦੋ ਦਿਨ ਮਰ ਗਏ ਉਧਰ ਜੀ।
ਉਧਰ
ਹਾਂਜੀ ਖਾਲੀ ਹੋਣ ਲੱਗਾ ਭਰਨ ਲੱਗਿਆ। ਮੈਂ ਹਾਂਜੀ ਮੈਂ ਇੱਕ ਦਿਨ ਬਚਾ ਲਈਏ ਘੱਟੋ ਘੱਟ।
ਖਾਲੀ ਨਹੀਂ ਹੋਈ ਛੇਤੀ। ਹਾਂਜੀ ਹਾਂਜੀ, ਪਰ ਬਚਿਆ ਨਹੀਂ, ਉਹ ਦੂਣੇ ਖਰਾਬ ਹੋ ਗਿਆ ਟਾਈਮ।
ਬਸ ਇੱਕ ਬੱਚਾ ਜੀ। ਹਾਂਜੀ।
ਚਲੋ ਕੋਈ ਨਹੀਂ, ਵਾਧੇ ਘਾਟੇ ਜ਼ਿੰਦਗੀ ਦੇ ਜੀ।
ਨਹੀਂ ਨਹੀਂ ਮਾਰ ਚਲੋ ਆਪਾਂ ਤਾਂ ਕਹਿੰਦੇ
ਹਾਂ, ਹੱਥ ਪੈਰ ਸਲਾਮਤ ਆ ਤਾਂ ਫੇਰ ਗੇੜਾ ਲੱਗ ਜੂ।
ਬੜਾ ਸੋਹਣਾ ਬਚਾਅ ਕੀਤਾ ਨਹੀਂ ਜ਼ਿਆਦਾ ਨੁਕਸਾਨ ਹੋ ਜਾਂਦਾ ਆਪਦੇ ਸੱਟ ਵੱਜ ਜਾਂਦੀ।
ਹਾਂਜੀ ਹਾਂ, ਬਹੁਤ ਬਹੁਤ। ਹਾਂ ਤੇ ਫੇਰ
ਕੀ ਪਤਾ ਹੀ ਕੁਛ ਨੀ ਲੱਗਿਆ ਨਾ ਕੁਛ ਵੀ ਹੋ ਸਕਦਾ ਹੈ।
ਉਹ ਮੈਂ ਮੈਂ ਕਿਹਾ ਵੀਰੇ ਨੀਂਦ ਆਈ ਆ, ਕੀ ਤਾਂ ਗੱਡੀ ਨੇ ਕਿੱਧਰ ਨੂੰ ਤੁਰ ਪੈਣਾ ਸੀਗਾ, ਮਹਾਰਾਜ ਨੇ ਬੜਾ ਤੁਹਾਡਾ ਇਹ ਰੱਖਿਆ ਜੀ। ਹਾਂਜੀ। ਬਈ ਆ ਵਾ ਜੀ ਡਰਾਈਵਰਾਂ ਦੇ ਦਿਲ ਆ। ਗੱਡੀ ਲੱਗੀ ਆ ਤੇ ਫਿਰ ਵੀ ਇਹ ਗੱਲ ਕਹਿਣ ਦੇ ਆ ਜੀ ਕਿ ਚਲੋ ਕਿਸੇ ਦਾ ਨੁਕਸਾਨ ਨਹੀਂ ਹੋਇਆ, ਇਸ ਚੀਜ਼ ਦਾ ਬੜਾ ਵਾ ਜੀ ਸਾਨੂੰ ਕਿ ਕਿਸੇ ਦਾ ਨੁਕਸਾਨ ਨਹੀਂ ਹੋਇਆ, ਕਿਸੇ ਦੇ ਵਿੱਚ ਨਹੀਂ ਗੱਡੀ ਲੱਗੀ, ਚਲੋ ਸਾਡਾ ਨੁਕਸਾਨ ਹੋ ਗਿਆ ਕੋਈ ਚੱਕਰ ਨਹੀਂ। ਇਹੀ ਕਹਿਣਾ ਨਾ ਵੀਰ।
ਹਾਂਜੀ ਵੀਰ ਜੀ।
ਕੋਈ ਨੁਕਸਾਨ ਬਹੁਤ ਹੋ ਗਿਆ ਜੀ, ਗੱਡੀ ਆਣ ਕੇ ਨੀਂਦਰੇ 'ਚ ਵੱਜੀ ਆ ਸਿੱਧੀ। ਡਰਾਈਵਰ ਵੀਰਾਂ ਬੇਨਤੀ ਕਿ ਨੀਂਦਰੇ 'ਚ ਗੱਡੀ ਨਾ ਚਲਾਇਆ ਕਰੋ ਵੀਰੇ, ਜਦੋਂ ਨੀਂਦ ਆਉਂਦੀ ਹੈ ਨਾ ਤੇ ਗੱਡੀ ਪਾਸੇ ਲਾ ਲਿਆ ਕਰੋ, ਐਸ ਨੁਕਸਾਨ ਨਾਲੋਂ ਚੰਗਾ ਵਾ। ਕੱਚੇ ਮਾਲ ਤੇ ਨਾ ਵਾਧਾ ਇਨਾਮ ਦੇ ਲਾਲਚ ਨਾ ਪਿਆ ਕਰੋ, ਨੀਂਦ ਆਉਂਦੀ ਹੈ ਤਾਂ ਆਪਣਾ ਰੈਸਟ ਜ਼ਰੂਰ ਕਰੋ। ਚਾਰ ਪੰਜ ਹਜ਼ਾਰ ਤੁਹਾਨੂੰ ਪਤਾ ਨਹੀਂ ਉਹ ਵੀ ਨਾ ਦੇਣਾ ਅੱਗੇ ਕਿ ਨਹੀਂ ਦੇਣਾ।